ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ, ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਨਵੀਂ ਮੰਜ਼ਿਲ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਾ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਪਿਆਰਿਆਂ ਦੀ ਸਿਰਜਣਾ ਕੀਤੀ, ਖਾਲਸਾ ਪੰਥ ਦੀ ਸਿਰਜਣਾ ਕੀਤੀ ਤੇ ਫਿਰ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਅੰਮ੍ਰਿਤ ਛਕਣ ਦੇ ਲਈ ਬੇਨਤੀ ਕੀਤੀ। ਅੰਮ੍ਰਿਤ ਮੈਨੂੰ ਵੀ ਦਿਓ ਗੁਰੂ ਖਾਲਸਾ ਜੀ, ਗੋਬਿੰਦ ਆਖਿਆ ਪੰਜਾਂ ਪਿਆਰਿਆਂ ਨੂੰ, ਮੈਨੂੰ ਪੰਥ ਦੇ ishq ਦੀ ਚੜ੍ਹੇ ਰੰਗਤ, ਮੈਂ ਵੀ ਮਾਣ ਲਾਂ rabbi ਹੁਲਾਰਿਆਂ ਨੂੰ। ਪੰਜਾਂ ਪਿਆਰਿਆਂ ਨੇ ਕਹਿੰਦੇ ਨਾ ਕਰ ਦਿੱਤੀ। ਕਿਹਾ ਪੰਜਾਂ ਪਿਆਰਿਆਂ ਨੇ, ਪਤਾ ਜੇ ਨਾ ਸੌਦਾ ਕਿਸ ਭਾਅ ਪਿਆ ਵਣਜਾਰਿਆਂ ਨੂੰ, ਸਾਨੂੰ ਮੁਫਤ ਨਹੀਂ ਮਿਲਿਆ ਤੇ ਨਾ ਹੀ ਅਸੀਂ ਮੁਫਤ ਦੇਣਾ ਹੈ। ਗੋਬਿੰਦ ਆਖਿਆ ਰੱਬ ਗਵਾਹ ਮੇਰਾ, ਬੋਲੇ ਬੋਲ ਤੇ ਪੂਰਨੇ ਪਾ ਦਿਆਂਗਾ, ਇੱਕ ਇੱਕ ਸਿਰ ਦਿੱਤਾ ਤੁਸੀਂ ਪੰਥ ਲਈ ਸਿੰਘੋ, ਮੈਂ ਕੁੱਲ ਸਰਬੰਸ ਲੁਟਾ ਦਿਆਂਗਾ। ਗੁਰੂ ਪਾਤਸ਼ਾਹ ਨੇ ਕਿਹਾ ਹੀ ਨਹੀਂ, ਕਰਕੇ ਦਿਖਾਇਆ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਨੀਆ ਦੇ ਵਿੱਚ ਐਸੀ ਮਿਸਾਲ ਦੇ ਗਏ ਨੇ, ਆਪ ਗੁਰੂ ਹੋਏ ਨੇ ਤੇ ਆਪ ਹੀ ਚੇਲੇ। ਦੁਨੀਆ ਦੇ ਵਿੱਚ ਬਹੁਤ ਗੁਰੂ ਹੋਏ ਹੋਣਗੇ, ਬਹੁਤ ਚੇਲੇ ਹੋਏ ਹੋਣਗੇ ਤੇ ਕਈ ਚੇਲੇ ਆਪਣੀ ਆਤਮਿਕ ਅਵਸਥਾ ਉੱਚੀ ਕਰਕੇ ਗੁਰੂ ਵੀ ਬਣੇ ਹੋਣਗੇ, ਪਰ ਕਿਸੇ ਵੀ ਕੌਮ ਦਾ ਇਤਿਹਾਸ ਇਹ ਨਹੀਂ ਦੱਸਦਾ ਕਿ ਕੋਈ ਗੁਰੂ ਆਪ ਚੇਲਾ ਬਣਿਆ ਹੋਵੇ। ਪਰ ਸਿੱਖ ਕੌਮ ਦਾ ਇਤਿਹਾਸ ਕੀ ਕਹਿੰਦਾ ਹੈ? ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।